ਜਲੰਧਰ ਦੇ ਭਗਵਾਨ ਵਾਲਮੀਕੀ ਚੌਂਕ ਦੇ ਲਾਗੇ ਲੱਗੀ ਅੱਗ ਨੂੰ ਇਸ ਵਕਤ 24 ਘੰਟੇ ਹੋ ਗਏ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਹਾਲੇ ਵੀ ਬਿਲਡਿੰਗ 'ਚੋਂ ਉਹ ਧੂੰਆਂ ਨਿਕਲਦਾ ਪਿਆ ਵਾ। ਤੁਹਾਨੂੰ ਦੱਸ ਦਈਏ ਕਿ ਇਸ ਦੇ ਮਗਰਲੇ ਪਾਸੇ ਹੁਣ ਜਿਹੜਾ ਹੈ ਕਿ ਉਹ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵੱਲੋਂ, ਜਵਾਨਾਂ ਵੱਲੋਂ ਜਿਹੜਾ ਹੈ ਕਿ ਬਿਲਡਿੰਗ ਨੂੰ ਤੋੜ ਕੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆਈਆਂ ਨੇ, ਅੱਗ ਦਾ ਹਾਲਾਂਕਿ ਮੁੱਖ ਕਾਰਨ ਕੀ ਰਿਹਾ ਵੈ, ਕਿਨ ਕਾਰਨਾਂ ਕਰਕੇ ਜਿਹੜਾ ਕਿ ਇਹ ਅੱਗ ਲੱਗੀ ਹੈ, ਹਾਲੇ ਤੱਕ ਸਪਸ਼ਟ ਨਹੀਂ ਹੋ ਪਾਇਆ। ਸ਼ਾਰਟ ਸਰਕਟ ਦੀ ਜ਼ਰੂਰ ਗੱਲ ਆਖੀ ਜਾ ਰਹੀ ਹੈ, ਪਰ ਦੁਕਾਨ ਦੇ ਅੰਦਰ, ਸ਼ੋਰੂਮ ਦੇ ਅੰਦਰ ਪਿਆ ਪੂਰੀ ਤਰ੍ਹਾਂ ਸਮਾਨ ਸੜ ਕੇ ਸੁਆਹ ਹੋ ਗਿਆ ਵੈ। ਜਾਣਕਾਰੀ ਦੇ ਮੁਤਾਬਿਕ ਅੰਦਰ ਹੈਂਡਲੂਮਸ ਦਾ ਜਿਹੜਾ ਕਿ ਸਮਾਨ ਪਿਆ ਸੀ, ਜਿਹਦੇ 'ਚ ਚਾਦਰ, ਕੰਬਲ, ਸਰਾਣੇ ਤੇ ਹੋਰ ਇਹੋ ਜਿਹਾ ਸਮਾਨ ਸੀ ਜਿਹੜਾ ਕਿ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਘਰਾਂ 'ਚ ਵਰਤਿਆ ਜਾਂਦਾ ਸੀਗਾ। ਕਿ ਪਰ ਆ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਕਰੋੜਾਂ ਦਾ ਨੁਕਸਾਨ ਹਾਲੇ ਤੱਕ ਜਿਹੜਾ ਹੈ ਕਿ ਉਹ ਦੱਸਿਆ ਜਾ ਰਿਹਾ ਕਿ ਹੋ ਗਿਆ। ਹਜ਼ਾਰਾਂ ਲੱਖਾਂ ਲੀਟਰ ਜਿਹੜਾ ਕਿ ਪਾਣੀ ਇਸ ਵਕਤ ਇੱਥੇ ਲੱਗ ਗਿਆ ਵਾ ਕਿ ਕੁਝ ਕੁਝ ਸਮੇਂ ਦੇ ਬਾਅਦ ਦੁਬਾਰਾ ਅੱਗ ਜਿਹੜਾ ਕਿ ਉਹ ਸੁਲਗਦੀ ਹੈ। ਪਰ ਅੱਗ ਤੇ ਕਾਬੂ ਨਾ ਪਾਏ ਜਾਣ ਦਾ ਮੁੱਖ ਕਾਰਨ ਇਹੀ ਹੈ ਕਿ ਦੁਕਾਨ ਦੇ ਅੰਦਰ, ਸ਼ੋਰੂਮ ਦੇ ਅੰਦਰ ਜਾਣ ਵਾਸਤੇ ਰਸਤਾ ਸਿਰਫ ਸਾਹਮਣੇ ਤੋਂ ਹੀ ਸੀਗਾ, ਪਰ ਅੱਗ ਸਾਹਮਣੇ ਤੋਂ ਹੀ ਇੰਨੀ ਕਿ ਭਿਆਨਕ ਤਰੀਕੇ ਦੇ ਨਾਲ ਸ਼ੁਰੂ ਹੋਈ ਸੀਗੀ ਕਿ ਅੰਦਰ ਜਾਣ ਨੂੰ ਕੋਈ ਰਾਹ ਨਹੀਂ ਸੀਗਾ। ਤੇ ਅੱਗ ਵੇਖਦਿਆਂ ਵੇਖਦਿਆਂ ਕਿ ਦੱਸਿਆ ਜਾ ਰਿਹਾ ਕਿ ਤਿੰਨ ਮੰਜ਼ਿਲਾਂ ਤੇ ਜਿਹੜਾ ਹੈ ਕਿ ਉਹ ਸਮਾਨ ਜਿੰਨਾ ਪਿਆ ਸੀ ਸੜ ਕੇ ਸੁਆਹ ਹੋ ਗਿਆ ਹੈ। ਹਾਲਾਂਕਿ ਤਸਵੀਰਾਂ ਦੇ ਰਾਹੀਂ ਜ਼ਰੂਰ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਇਸ ਦੁਕਾਨ ਤੇ, ਸ਼ੋਰੂਮ ਤੇ, ਸੇਠੀ ਕੰਪਲੈਕਸ ਨਾਮ ਦੀ ਜਿਹੜੀ ਇਹ ਬਿਲਡਿੰਗ ਹੈ, ਤਬਾਹੀ ਦਾ ਕਿਸ ਤਰੀਕੇ ਦੇ ਨਾਲ ਇੱਥੇ ਮੰਜ਼ਰ ਬਣਿਆ ਹੋਇਆ। ਸੜ ਕੇ ਜ਼ਰੂਰ ਸਾਰਾ ਕੁਝ ਸੁਆਹ ਹੋਇਆ ਵਾ। ਇੱਕ ਤੁਹਾਨੂੰ ਤਸਵੀਰ ਦਿਖਾਵਾਂਗੇ ਸਾਹਮਣੇ ਸ਼ੋਰੂਮ ਦੀ, ਜਿੱਥੇ ਡ੍ਰੀਮ ਸਟੂਡੀਓ ਲਿਖਿਆ ਕਿ ਉੱਥੇ ਤੁਹਾਨੂੰ ਸਰਾਣੇ ਪਏ ਦਿਸਦੇ ਦਿਖਾਈ ਦਿੰਦੇ ਹੋਣਗੇ। ਇਹ ਡਿਸਪਲੇ ਦੇ ਵਿੱਚ ਜਿਹੜੇ ਨੇ ਕਿ ਸਰਾਣੇ ਜਿਹੜੇ ਲਗਾਏ ਗਏ ਸਨ, ਕਿ ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਦੁਕਾਨ ਦੇ ਅੰਦਰ ਜੋ ਜਿੰਨਾ ਸਮਾਨ ਪਿਆ ਸੀ ਉਹ ਇਸੇ ਤਰੀਕੇ ਦਾ ਹੀ ਸੀਗਾ। ਆ ਜੋ ਤਸਵੀਰ ਹੈ ਇਹ ਦੁਕਾਨ ਦੇ ਅੰਦਰ ਦੀ ਹੈ ਕਿ ਜਿੱਥੇ ਸ਼ੋਰੂਮ ਦੀ ਡਿਸਪਲੇ ਵਾਸਤੇ ਸਮਾਨ ਪਿਆ ਸੀ। ਤੇ ਇਸ ਤੋਂ ਥੱਲੜੀ ਤਸਵੀਰ ਇੱਕ ਹੋਰ ਬਹੁਤ ਅਹਿਮ ਬਣ ਜਾਂਦੀ ਹੈ ਕਿ ਸੈਂਟਰਲ ਬੈਂਕ ਆਫ ਇੰਡੀਆ ਦੀ ਜਿਹੜੀ ਹੈ ਕਿ ਜਲੰਧਰ ਦੇ ਵਿੱਚ ਗਰਾਊਂਡ ਫਲੋਰ ਤੇ ਇੱਕ ਬ੍ਰਾਂਚ ਸੀਗੀ। ਹਾਲਾਂਕਿ ਬੈਂਕ ਨੂੰ ਬੰਦ ਕਰ ਦਿੱਤਾ ਗਿਆ ਵਾ ਸੁਰੱਖਿਆ ਦੇ ਤੌਰ ਦੇ ਉੱਤੇ, ਪਰ ਕਿਸੇ ਵੀ ਤਰੀਕੇ ਦਾ ਹਾਲਾਂਕਿ ਕੋਈ ਨੁਕਸਾਨ ਨਹੀਂ ਇਹਦੇ 'ਚ ਹੋਇਆ ਵਾ, ਗਨੀਮਤ ਰਹੀ ਹੈ। ਤੇ ਬੇਸਮੈਂਟ 'ਚ ਵੀ ਜੋ ਸਮਾਨ ਪਿਆ ਸੀਗਾ ਉਹਨੂੰ ਵੀ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਕੋਈ ਆਂਚ ਨਹੀਂ ਆਈ ਹੈ। ਹੁਣ ਅਗਲੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਉਹ ਫਾਇਰ ਬ੍ਰਿਗੇਡ ਦੇ ਜਵਾਨਾਂ ਦੀ, ਕਿਸ ਤਰੀਕੇ ਦੇ ਨਾਲ ਉਹ ਮੌਕੇ ਤੇ ਅੱਗ ਤੇ ਕਾਬੂ ਪਾਉਣ ਦੀ ਮੁਸ਼ੱਕਤ ਕਰ ਰਹੇ ਨੇ। ਇਸ ਵੇਲੇ ਸਿਚੁਏਸ਼ਨ ਕੀ ਬਣੀ ਹੋਈ ਹੈ? ਹੁਣ ਤੋੜਨੀ ਪੈ ਰਹੀ ਹੈ ਬਿਲਡਿੰਗ।
ਦੇਖੋ ਜੀ, ਥੋੜੀ ਬਿਲਡਿੰਗ ਤੋੜਾਂਗੇ, ਅੰਦਰ ਜਾਵਾਂਗੇ। ਬਾਕੀ ਥੱਲੇ ਦੋ ਫਲੋਰ ਆ, ਅਸੀਂ ਕਲੀਅਰ ਕਰ ਚੁੱਕੇ ਹਾਂ। ਉੱਪਰਲਾ ਫਲੋਰ ਹੈ, ਇਹਨੂੰ ਕੁਛ ਰਸਤਾ ਨਹੀਂ ਸੀ ਕਿਉਂਕਿ ਹੀਟ ਬਹੁਤ ਜ਼ਿਆਦਾ ਹੋਣ ਕਰਕੇ ਅੰਦਰ ਨਹੀਂ ਜਾਇਆ ਜਾ ਰਿਹਾ।
ਬਿਲਕੁਲ ਠੀਕ ਹੈ।
ਹੁਣ ਦੇਖੋ, ਤੁਹਾਡੇ ਸਾਹਮਣੇ ਬਾਹਰੋਂ ਤੋੜ ਰਹੇ ਹਾਂ, ਕੋਈ ਜਗ੍ਹਾ ਬਣਾਵਾਂਗੇ, ਅੰਦਰ ਜਾ ਕੇ ਅੱਗ ਤੇ ਕਾਬੂ ਪਾਵਾਂਗੇ।
ਹਜ਼ਾਰਾਂ ਲੀਟਰ ਹੀ ਪਾਣੀ ਜਿਹੜਾ ਹੈ ਕਿ ਉਹ ਲੱਗ ਗਿਆ ਹੋਇਆ ਵੈ। ਹਾਲਾਂਕਿ ਤੁਹਾਡੇ ਜਵਾਨ ਵੀ ਕਿਤੇ ਸੱਟਾਂ ਸੁੱਟਾਂ ਵੀ ਉਹਨਾਂ ਦੇ ਵਿਚਾਰਿਆਂ ਦੇ ਲੱਗੀਆਂ ਜ਼ਰੂਰ ਨੇ। ਅਸਲ ਵਜ੍ਹਾ ਪਤਾ ਲੱਗ ਪਾਈ ਹੈ ਕਿ ਵਜ੍ਹਾ ਬਣੀ?
ਵਜ੍ਹਾ ਦੇਖੋ ਜੀ, ਜੋ ਅੱਗ ਬੁਝੂਗੇ ਮਾਲਕ ਦੱਸਣਗੇ ਕਿਸ ਚੀਜ਼ ਨਾਲ ਅੱਗ ਲੱਗੀ ਹੈ। ਕਿਉਂਕਿ ਅਸੀਂ ਤਾਂ ਜਦੋਂ ਆਏ ਸੀ ਅੱਗ ਲੱਗੀ ਹੋਈ ਸੀ।
ਬਿਲਕੁਲ ਠੀਕ।
ਹੁਣ ਇਹ ਮਾਲਕਾਂ ਨੂੰ ਪਤਾ ਹੁੰਦਾ ਵੀ ਕਿਸ ਚੀਜ਼ ਨਾਲ ਅੱਗ ਲੱਗੀ।
ਵਿੱਚ ਅੰਦਰ ਪ੍ਰੋਡਕਟ ਕੀ ਸੀਗੇ ਜਿਹਦੇ ਕਰਕੇ ਇੰਨੀ ਅੱਗ ਸੁਲਗਦੀ ਗਈ ਹੈ ਅੰਦਰ ਤੱਕ, ਕੁਛ ਇਹਦੀ ਜਾਣਕਾਰੀ ਲੱਗਦਾ ਜੀ?
ਅੰਦਰ ਕੰਬਲ, ਇਹਨਾਂ ਦੀਆਂ ਸ਼ੀਟਾਂ, ਫੋਮ ਤੇ ਸਰਾਣੇ ਵਗੈਰਾ, ਟਾਵਲ ਵਗੈਰਾ।
ਠੀਕ ਹੈ।
ਉਹ ਸ਼ਾਪ ਸੀਗੀ ਇਹ।
ਤੇ ਕੁੱਲ ਜਿਹੜੀ ਹੈ ਕਿ ਤਿੰਨ ਮੰਜ਼ਿਲਾਂ ਤੇ ਅੱਗ ਲੱਗੀ ਹੋਈ ਹੈ?
ਹਾਂਜੀ, ਤਿੰਨੇ ਮੰਜ਼ਿਲਾਂ ਤੇ ਅੱਗ ਲੱਗੀ ਜੀ।
ਲੱਗੀ ਹੋਈ ਹੈ। ਠੀਕ ਹੈ ਜੀ, ਸ਼ੁਕਰੀਆ। ਇਹ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਲਗਾਤਾਰ ਜਿਹੜੀਆਂ ਸਾਂਝੀਆਂ ਕਰਦੇ ਪਏ ਆ। ਹੁਣ ਜਵਾਨ ਜਿਹੜੇ ਨੇ ਕਿ ਤੁਸੀਂ ਵੇਖ ਸਕਦੇ ਹੋ ਕਿ ਹੀਟ ਕਿੱਦਾਂ ਪੈ ਰਹੀ ਹੈ ਜਵਾਨਾਂ ਦੇ, ਮੋਗਾ ਤੋੜ ਕੇ ਇਹਨੂੰ ਬਣਾ ਕੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਜਿੱਥੇ ਹਲਕੀ ਬਹੁਤੀ ਅੱਗ ਜਿਹੜੀ ਸੁਲਗਦੀ ਪਈ ਹੈ ਉਹਨੂੰ ਜਿਹੜਾ ਕਿ ਬੁਝਾਇਆ ਜਾ ਸਕੇ। ਪਰ ਨੁਕਸਾਨ ਜਿਹੜਾ ਹੈ ਕਿ ਉਹ ਬਹੁਤ ਇੱਕ ਵੱਡੀ ਮਾਤਰਾ 'ਚ ਹੋ ਗਿਆ ਹੋਇਆ ਵੈ। ਮਾਲਕ ਵੀ ਜਿਹੜੇ ਨੇ ਕਿ ਉਹ ਮੌਜੂਦ ਨੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ, ਜਿਹੜਾ ਕਿ ਉਹ ਲਗਾਤਾਰ ਜਿਹੜਾ ਹੈ ਕਿ ਟੀਮਾਂ ਦੇ ਨਾਲ ਰੈਸਕਿਊ ਕਰਦੇ ਪਏ ਨੇ। ਹੁਣ ਵੇਖਣਾ ਹੋਏਗਾ ਕਿ ਕਦੋਂ ਇਸ ਅੱਗ ਤੇ ਜਿਹੜਾ ਕਿ ਕਾਬੂ ਪਾਇਆ ਜਾ ਸਕਦਾ ਤੇ then ਉਸ ਤੋਂ ਬਾਅਦ ਮੇਨ ਅਸਲ ਵਜ੍ਹਾ ਕੀ ਬਣੀ ਹੈ ਅੱਗ ਲੱਗਣ ਦੀ, ਉਹਦੀ ਜਿਹੜੀ ਹੈ ਕਿ ਰਿਪੋਰਟ ਕੀਤੀ ਜਾ ਸਕੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC news, Jalandhar.